Kansal CSC updates ਦੇ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਆ, ਜਿੱਥੇ ਕਿ ਆਪਾਂ ਤੁਹਾਡੇ ਲਈ ਨੌਜਵਾਨ ਅਤੇ ਬੇਰੁਜ਼ਗਾਰਾਂ ਨਾਲ ਸੰਬੰਧਿਤ ਨਵੀਂ-ਨਵੀਂ ਜਾਣਕਾਰੀ, ਪੰਜਾਬ ਸਰਕਾਰ ਅਤੇ ਪੰਜਾਬ ਦੀਆਂ ਸਕੀਮਾਂ ਤਹਿਤ ਜਾਣਕਾਰੀ ਸਾਡੇ YouTube channel ਦੇ ਉੱਤੇ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਘਰ ਬੈਠੇ ਇੰਟਰਨੈਟ ਕੈਫੇ ਦਾ ਜਾਂ ਫਿਰ ਸੇਵਾ ਕੇਂਦਰ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ, ਜਾਂ ਫਿਰ ਤੁਸੀਂ ਘਰ ਬੈਠੇ ਹੀ ਡਿਜੀਟਲ ਕ੍ਰੀਏਟਰ ਕੋਰਸ ਵੀ ਕਰ ਸਕਦੇ ਹੋ, ਜਿਵੇਂ ਕਿ YouTube course, Instagram course, $0 marketing ਆਦਿ। ਆਪਾਂ ਤੁਹਾਨੂੰ ਸਭ ਤੋਂ ਪਹਿਲੀ ਇਨਫੋਰਮੇਸ਼ਨ ਦੇਣ ਜਾ ਰਹੇ ਹਾਂ, RPF recruitment 2024 ਆ ਚੁੱਕੀ ਆ। ਸਬ ਇੰਸਪੈਕਟਰ ਅਤੇ ਕਾਂਸਟੇਬਲ ਦੀਆਂ ਪੋਸਟਾਂ ਨੇ 4660 ਪੋਸਟਾਂ, ਸਟਾਰਟਿੰਗ ਡੇਟ ਜਿਸ ਦੀ 15 ਅਪ੍ਰੈਲ 2024 ਤੋਂ ਅਤੇ ਤੁਸੀਂ 14 ਮਈ 2024 ਤੱਕ ਅਪਲਾਈ ਕਰ ਸਕਦੇ ਹੋ। ਸਭ ਤੋਂ ਮੇਨ ਗੱਲ ਕਿ 10ਵੀਂ ਪਾਸ ਲਈ ਪੋਸਟ ਹੈ, 10ਵੀਂ ਪਾਸ ਇਸ ਨੂੰ ਅਪਲਾਈ ਕਰ ਸਕਦੇ ਨੇ। 18 ਤੋਂ 28 ਸਾਲ ਦੀ ਤੁਹਾਡੀ ਉਮਰ ਹੋਣੀ ਚਾਹੀਦੀ ਆ। ਫੀਸ ਸਾਰੇ ਕੈਂਡੀਡੇਟਸ ਲਈ 500 ਰੁਪਏ ਹੈਗੀ, ਪਰ SC, ST, ex serviceman, female, EWC, minority, transgender case ਦੇ ਲਈ 250 ਰੁਪਏ ਫੀਸ ਰੱਖੀ ਗਈ ਹੈ ਤੇ ਤੁਸੀਂ ਇਸ ਨੂੰ ਸਾਡੇ ਕੋਲੋਂ ਘਰ ਬੈਠੇ ਭਰਵਾ ਸਕਦੇ ਹੋ। ਪੰਜਾਬੀਆਂ ਲਈ ਆਈ ਵੱਡੀ ਖੁਸ਼ਖਬਰੀ, ਸੀਐਮ ਮਾਨ ਦਾ ਬਿਆਨ, ਪੂਰੇ ਦੇਸ਼ 'ਚ ਸਭ ਬੱਚਿਆਂ ਨੂੰ ਇੱਕੋ ਜਿਹੀ ਸਿੱਖਿਆ ਮਿਲਣੀ ਚਾਹੀਦੀ ਹੈ। ਪੰਜਾਬ ਭਰ 'ਚ ਖੋਲ੍ਹੇ ਜਾਣਗੇ ਸਕੂਲ ਆਫ ਐਮੀਨੈਂਸ। ਜਿਸ ਖੇਤਰ ਦੇ ਵਿੱਚ ਵੀ ਬੱਚੇ ਦੀ ਰੁਚੀ ਹੋਵੇਗੀ, ਉਸ ਖੇਤਰ ਦੀ ਬੱਚੇ ਨੂੰ ਕਰਵਾਈ ਜਾਵੇਗੀ ਪੜ੍ਹਾਈ। ਇਹ ਸਕੂਲ ਜੋ ਹੈ ਕਾਫੀ ਸਾਰੇ ਜ਼ਿਲ੍ਹਿਆਂ ਵਿੱਚ ਲਾਗੂ ਹੋਣਾ ਸਟਾਰਟ ਵੀ ਹੋ ਚੁੱਕੇ ਨੇ ਤੇ ਕਾਫੀ ਜਲਦੀ ਇਹ ਸਾਰੇ ਕਿਤੇ ਹੋ ਜਾਣਗੇ ਸਟਾਰਟ। ਪੰਜਾਬ ਦੇ ਵਿੱਚ ਮੁੜ ਬਦਲੇਗਾ ਮੌਸਮ ਦਾ ਮਿਜਾਜ਼। ਮੌਸਮ ਵਿਭਾਗ ਨੇ 2 ਅਤੇ 3 ਮਾਰਚ ਨੂੰ ਮੀਂਹ ਪੈਣ ਦੀ ਜਤਾਈ ਹੈ ਸੰਭਾਵਨਾ। ਕਈ ਜ਼ਿਲ੍ਹਿਆਂ ਦੇ ਵਿੱਚ ਛਾਏ ਰਹਿਣਗੇ ਬੱਦਲ। ਸੂਬੇ ਦੇ 21 ਜ਼ਿਲ੍ਹਿਆਂ 'ਚ ਕੀਤਾ ਹੈ ਯੈਲੋ ਅਲਰਟ ਜਾਰੀ। ਵਿਦਿਆਰਥੀਆਂ ਦੇ ਲਈ ਅਹਿਮ ਖਬਰ, ਪੰਜਾਬ ਦੇ ਸਕੂਲਾਂ 'ਚ ਬਦਲਿਆ ਸਮਾਂ, 1 ਮਾਰਚ ਤੋਂ ਸਵੇਰੇ 8 ਵਜੇ ਤੋਂ ਖੁੱਲ੍ਹਣਗੇ ਸਕੂਲ। PSEB ਨੇ ਜਾਰੀ ਕਰ ਦਿੱਤਾ ਹੈ ਨੋਟੀਫਿਕੇਸ਼ਨ। ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਹ ਰੂਲ ਹੁਣ ਲਾਗੂ ਹੋ ਜਾਵੇਗਾ। ਅਗਲੀ ਜੋ ਅਪਡੇਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਕਿਡਨੀ ਦੇ ਰੋਗ ਵਾਲਿਆਂ ਲਈ ਵੱਡੀ ਖੁਸ਼ਖਬਰੀ, ਪੰਜਾਬ 'ਚ ਮਿਲੇਗੀ ਮੁਫਤ ਡਾਇਲਸਿਸ ਦੀ ਸਹੂਲਤ। ਪੰਜਾਬ ਸਰਕਾਰ ਅਤੇ ਹੰਸ ਫਾਊਂਡੇਸ਼ਨ ਵਿਚਾਲੇ ਹੋਇਆ ਸਮਝੌਤਾ। ਭਗਵੰਤ ਮਾਨ ਸਰਕਾਰ ਵੱਲੋਂ ਸਿਹਤ ਅਤੇ ਸਹੂਲਤਾਂ ਨੂੰ ਲੈ ਕੇ ਉਹਨਾਂ ਨੂੰ ਮਜ਼ਬੂਤ ਕਰਨ ਦਾ ਲਿਆ ਗਿਆ ਹੈ ਇਹ ਅਹਿਮ ਕਦਮ। ਕਿਸਾਨੀ ਅੰਦੋਲਨ ਦਾ ਪ੍ਰਭਾਵ, ਜੋ ਕਿ ਅੰਬਾਲਾ ਜ਼ਿਲ੍ਹੇ ਦੇ ਕੁਝ ਹਿੱਸਿਆਂ ਵਿੱਚ ਦੁਬਾਰਾ ਤੋਂ ਇੰਟਰਨੈਟ ਸੇਵਾਵਾਂ ਕਰ ਦਿੱਤੀਆਂ ਗਈਆਂ ਨੇ ਠੱਪ। 28 ਫਰਵਰੀ ਤੋਂ 29 ਫਰਵਰੀ ਤੱਕ ਰਾਤ ਤੱਕ ਇੰਟਰਨੈਟ ਸੇਵਾਵਾਂ ਰਹਿਣਗੀਆਂ ਬੰਦ। ਦਿੱਲੀ ਚਲੋ ਰਣਨੀਤੀ ਬਾਰੇ ਹੋ ਸਕਦਾ ਹੈ ਅੱਜ ਫੈਸਲਾ। ਸ਼ੰਭੂ ਬਾਰਡਰ ਤੇ ਇਸ ਦਾ ਪਿਆ ਪ੍ਰਭਾਵ। ਪੰਜਾਬ ਵਿੱਚ ਪੈਦਾ ਹੋ ਸਕਦਾ ਹੈ ਡੀਜ਼ਲ ਅਤੇ ਸਿਲੰਡਰ ਦਾ ਸੰਕਟ। ਸੜਕੀ ਰੁਕਾਵਟਾਂ ਅਤੇ ਸੁਰੱਖਿਆ ਮੁੱਦਿਆਂ ਕਾਰਨ ਡੀਜ਼ਲ ਅਤੇ LPG gas ਦੀ ਸਪਲਾਈ ਹੋਈ ਹੈ ਪ੍ਰਭਾਵਿਤ। ਇਹ ਸਾਰੀ ਇਨਫੋਰਮੇਸ਼ਨ ਉੱਥੋਂ ਦੇ ਜੋ ਮੰਤਰਾਲਿਆਂ ਦੇ ਸੂਤਰ ਸੀ, ਉਹਨਾਂ ਦੁਆਰਾ ਸਾਨੂੰ ਪਤਾ ਲੱਗੀ ਹੈ।
ਅੱਜ ਆਪਾਂ ਤੁਹਾਨੂੰ ਜੋ ਕੰਪਿਊਟਰ ਦਾ ਸ਼ਾਰਟਕਟ ਦੱਸਣ ਜਾ ਰਹੇ ਹਾਂ, ਜੋ ਕਿ ਹੈ ਕੰਟਰੋਲ ਪਲੱਸ ਈ। ਇਸ ਸ਼ਾਰਟਕਟ ਨੂੰ ਤੁਸੀਂ ਕਿਸੇ ਵੀ ਫਾਈਲ ਦੇ ਵਿੱਚ ਯੂਜ਼ ਕਰ ਸਕਦੇ ਹੋ ਆਪਣੇ ਸੈਂਟਰ ਨੂੰ ਜੋ ਹੈ ਟੈਕਸਟ ਦੇ ਸੈਂਟਰ ਵਿੱਚ ਲੈ ਕੇ ਆਉਣ ਦੇ ਲਈ। ਯਾਨੀ ਕਿ ਤੁਸੀਂ ਕਿਸੇ ਵੀ ਟੈਕਸਟ ਨੂੰ ਸਿਲੈਕਟ ਕਰਕੇ ਕੰਟਰੋਲ ਈ ਨੂੰ ਯੂਜ਼ ਕਰਕੇ ਆਪਣੇ ਟੈਕਸਟ ਨੂੰ ਸੈਂਟਰ ਦੇ ਵਿੱਚ ਲੈ ਕੇ ਆ ਸਕਦੇ ਹੋ। ਰੋਜ਼ਾਨਾ ਇੱਦਾਂ ਦੀਆਂ ਨਵੀਂ ਨਵੀਂ ਅਪਡੇਟਸ ਅਤੇ ਨਿਊਜ਼ ਜਾਣਨ ਦੇ ਲਈ ਸਾਡੇ ਚੈਨਲ ਨੂੰ, ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। Thank you very much.